ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਸਾਂਝੀ ਰੇਡ ਕੀਤੀ। ਇਸ ਦੌਰਾਨ ਵੱਖ-ਵੱਖ ਥਾਵਾਂ ਤੋਂ ਐਕਸਾਈਜ਼ ਵਿਭਾਗ ਅਤੇ ਪੰਜਾਬ ਪੁਲਿਸ ਨੂੰ ਦੇਸੀ ਲਾਹਣ ਬਰਾਮਦ ਹੋਈ। ਇਸ ਲਾਹਣ ਤੋਂ ਦੇਸੀ ਸ਼ਰਾਬ ਬਣਾਈ ਜਾਣੀ ਸੀ ਅਤੇ ਵੇਚੀ ਅਤੇ ਚੋਣਾਂ ਦੌਰਾਨ ਵਰਤਾਈ ਜਾਣੀ ਸੀ। ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਨੇ ਜਾਣਕਾਰੀ ਦਿੱਤੀ ਕਿ ਚਾਰ ਸੌ ਪੰਜਾਹ ਲੀਟਰ ਦੇਸੀ ਲਾਹਣ ਬਰਾਮਦ ਹੋਈ ਹੈ, ਜਿਸ ਤੋਂ ਸੈਂਕੜੇ ਦੇਸੀ ਸ਼ਰਾਬਾਂ ਦੀਆਂ ਬੋਤਲਾਂ ਬਣੀਆਂ ਸਨ। ਇਸ ਦੇਸੀ ਸ਼ਰਾਬ ਨਾਲ ਪਹਿਲਾਂ ਵੀ ਕਈ ਵਾਰ ਪੰਜਾਬ ਵਿੱਚ ਕਈ ਲੋਕਾਂ ਦੀ ਜਾਨ ਜਾ ਚੁੱਕੀ ਹੈ। ਇਸ ਸ਼ਰਾਬ ਦੀ ਕੋਈ ਵੀ ਡਿਗਰੀ ਨਹੀਂ ਹੁੰਦੀ। ਜਿਨ੍ਹਾਂ ਕੋਲ ਵੀ ਇਹ ਸ਼ਰਾਬ ਬਰਾਮਦ ਹੋਈ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਇੰਸਪੈਕਟਰ ਪੰਜਾਬ ਪੁਲਿਸ ਨੇ ਕਿਹਾ ਕਿ ਗੁਪਤ ਸੂਚਨਾ ਦੇ ਆਧਾਰ ਤੇ ਜਾਣਕਾਰੀ ਮਿਲੀ ਸੀ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਦੇਸੀ ਸ਼ਰਾਬ ਬਣਾਈ ਅਤੇ ਵੇਚੀ ਜਾਂਦੀ ਹੈ। ਚੋਣਾਂ ਤੋਂ ਪਹਿਲਾਂ ਇਹ ਵੱਡੀ ਰਿਕਵਰੀ ਹੈ। ਫਤਿਹਗੜ੍ਹ ਚੂੜੀਆਂ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ।
ਕਿੰਨੀ ਕੁਆਂਟੀਟੀ
ਅ, ਉੱਥੋਂ ਦੋ ਸੌ ਲੀਟਰ ਸੀ, ਇੱਥੇ ਦੋ ਸੌ ਤੇ I think ਡੇਢ ਸੌ ਹੋਏਗੀ।
ਇਹਦਾ ਇਹ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨਦੇਹ ਹੁੰਦੀ ਹੈ?
I think near about ਅੱਸੀ ਸੌ ਬੋਤਲਾਂ ਤੇ ਬਣ ਹੀ ਜਾਣੀ ਸੀ।
ਕਿੰਨੀ ਕੁ ਨੁਕਸਾਨ?
ਨੁਕਸਾਨਦਾਇਕ ਤੇ ਤੁਹਾਨੂੰ ਪਤਾ ਹੀ ਆ ਹਨਾ, ਕਾਜ਼ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ।
ਕੀ ਕਾਰਵਾਈ?
ਇਹ ਕਾਰਵਾਈ ਇਹਨਾਂ ਤੇ ਐਫ I R launch ਹੋਏਗੀ, ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਵਿਜੇ ਕੁਮਾਰ।
ਵਿਜੇ ਜੀ, ਇਹ ਕਿੱਥੋਂ ਕਿੱਥੋਂ ਸ਼ਰਾਬ ਫੜੀ ਗਈ, ਕਿੰਨੇ ਪਿੰਡਾਂ 'ਚ ਰੇਡ ਹੋਈ?
ਉਹ ਕਾਫੀ ਪਿੰਡਾਂ 'ਚ ਅਸੀਂ ਸੱਤ ਤੋਂ ਅੱਠ ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ ਦੋ ਸੌ ਲੀਟਰ ਲਾਣ ਮਿਲੀ। ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਹੈ, ਜਿੱਥੇ ਦੋ ਘਰਾਂ ਦੇ ਵਿੱਚੋਂ ਜ਼ਮੀਨ 'ਚ ਨੱਪੀ ਹੀ ਸ਼ਰਾਬ ਮਿ- ਅ, ਲਾਣ ਮਿਲੀ ਹੈ, ਜਿਹਦੇ 'ਚ ਇੱਕ ਘਰ ਦੇ ਵਿੱਚ ਡੇਢ ਸੌ ਲੀਟਰ ਅਤੇ ਇੱਕ 'ਚ ਸੌ ਲੀਟਰ ਹੋਰ ਮਿਲੀ।
ਕੀ ਲੱਗਦਾ ਇਸ ਲਾਹਨ ਤੋਂ ਦੇਸੀ ਸ਼ਰਾਬ ਕਿੰਨੀ ਬਣੀ?
ਇਹ ਤਕਰੀਬਨ ਨੱਬੇ ਤੋਂ ਸੌ ਬੋਤਲਾਂ ਬਣਨੀਆਂ ਸੀਗੀਆਂ ਇਸ ਟੋਟਲ ਲਾਣ ਤੋਂ।
ਕਿੰਨੀ ਕੁ ਨੁਕਸਾਨਦੇਹ ਹੁੰਦੀ?
ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਐਸਟੀਮੇਟ ਲਗਾ ਨਹੀਂ ਸਕਦੇ ਹੋ। ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ। ਇਹਦੇ ਨਾਲ ਪੀਣ ਨਾਲ ਤੁਹਾਨੂੰ ਮੌਤ ਹੋ ਸਕਦੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ।
ਜੇ ਦੇਖਿਆ ਜਾਵੇ ਚੋਣਾਂ ਦੇ ਦਿਨ ਨੇੜੇ ਆ, ਵਰਤਾਈ ਜਾ ਸਕਦੀ ਸੀ?
ਜੀ। ਹੋ ਸਕਦਾ ਜੀ, ਪਤਾ ਹੀ ਜਾ ਸਕਦੀ ਹੈ ਚੋਣਾਂ 'ਚ ਅਤੇ ਰੂਟੀਨ ਦੇ ਵਿੱਚ ਵੀ ਅਸੀਂ ਇਹ ਜਿਹੜੇ ਹੈ ਨਜਾਇਜ਼ ਸ਼ਰਾਬ ਵੇਚਣ ਦਾ ਕੰਮ ਕਰਦੇ ਹੁੰਦੇ ਹਾਂ।